ਤਕਰੀਬਨ 3 ਮਹੀਨੇ ਹੋ ਗਏ ਇੱਕ ਝੂਠੇ ਕੇਸ ਵਿੱਚ ਵਿਕਰਮ ਸਿੰਘ ਮਜੀਠੀਆ ਨੂੰ ਧੱਕੇ ਨਾਲ ਝੂਠਾ ਕੇਸ ਪਾ ਕੇ ਅੰਦਰ ਕੀਤਾ ਉਹ ਸੋਚਦੇ ਆ ਕਿ ਵਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਚ ਪਾ ਕੇ ਵਿਕਰਮ ਸਿੰਘ ਮਜੀਠੀਆ ਦਾ ਹੌਸਲਾ ਡੇਗਣਗੇ ਪਰ ਉਹਨੂੰ ਪਤਾ ਨਹੀਂ ਅਕਾਲੀ ਪਾਰਟੀ ਦਾ ਹਰ ਵਰਕਰ ਤੇ ਲੀਡਰ ਜਿੰਨਾ ਤੁਸੀਂ ਤੱਕਾ ਕਰੋਗੇ ਉਹਨੇ ਤਗੜੇ ਹੋ ਕੇ ਅੱਗੇ ਨਿਕਲਗੇ ਪਿਛਲੇ 3 ਮਹੀਨਿਆਂ 'ਚ ਲਗਾਤਾਰ ਮੈਂ ਵੀ ਉਹਨਾਂ ਦੀ ਵਿਕਰਮਜੀਠੇ ਭੈਣ ਹਰਸਿਮਰਤ ਨੇ ਨੇ ਕਿ ਤੇ ਗੁਨੀਤ ਜੀ ਨੇ ਵੀ ਬੜੀ ਕੋਸ਼ਿਸ਼ ਕੀਤੀ ਮਿਲਣ ਦੀ ਤੁਸੀਂ ਦੇਖ ਲਓ ਪਿਛਲੇ 3 ਮਹੀਨਿਆਂ 'ਚ ਕੱਲੇ ਦੋ ਵਾਰ ਵਕੀਲ ਮਿਲੇ ਐ ਇੱਕ ਵਾਰ ਗੁਨੀਮ ਮਜੀਠੀਆ ਨੂੰ ਮਿਲਿਆ ਪਲਾਣ ਦਿੱਤਾ ਹੈ ਕਿ ਇੱਕ ਵਾਰੀ ਹਰ ਸਿਮਰਦੇ ਨੂੰ ਰਾਖੀ ਦੇ ਟਾਈਮ ਚ ਮਿਲਨ ਦਿੱਤਾ ਉਹ ਵੀ ਦੋ ਦੋ ਮਿੰਟ ਵਾਸਤੇ ਮੈਂ ਹੈਰਾਨ ਐ ਜਿਹੜੇ ਕੇਸ ਲਾਲਪੁਰਾ ਵਰਗੇ ਕਾਂਗਰਸ ਇਹਨਾਂ ਦੇ ਆਪ ਦੇ ਜਿਹੜੇ ਐਮ.ਐਲ.ਏ ਐ ਕੋਈ ਰੇਪ ਕੇਸ ਚਾ ਕੋਈ ਕਿਸੇ ਕੇਸ ਚ ਐ ਉਹ ਤਾਂ ਜੇਲ੍ਹ ਵਿੱਚ ਮੇਲਾ ਰਾਕੇ ਰੋਜ਼ ਮਿਲ ਜਾਂਦੇ ਐ ਜਿਹੜੇ ਫੇਕ ਕਨਫਰੋਂਟਰ ਕਰਦੇ ਆ ਉਹਨਾਂ ਰੋਜ਼ ਮਿਲ ਲੈਂਦੇ ਐ ਉਹ ਸੋਚਦੇ ਐ ਕਿ ਦਬਾ ਕੇ ਆ ਕਰਨ ਗਿਆ ਦੋ ਮਾਫਦਾਨ ਜਿਹੜੇ ਬਣਾ ਰਹੇ ਐ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਮਾਂ ਹੁਣ 1.5 ਸਾਲ ਦਾ ਰਹਿ ਗਿਆ ਮੈਂ ਥੋੜੇ ਰਾਹੀਂ ਮੈਂ ਦੱਸਣਾ ਚਾਹਣਾ ਵਰਨ ਸ਼ਰਮੇ ਨੂੰ ਜਿਹੜਾ ਅੱਜ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਪੁੱਤ ਬਣਿਆ ਫਿਰਦਾ ਐ ਐਸਐਸਪੀ ਪਟਿਆਲਾ ਜਿੰਨੇ ਝੂਠੇ ਕੇਸ ਪੰਜਾਬ ਵਿੱਚ ਵਿਰੋਧੀਆਂ ਦੇ ਖਿਲਾਫ ਬਣਾਉਣੇ ਹੁੰਦੇ ਐ ਵਰਨ ਸ਼ਰਮੇ ਦੀ ਡਿਊਟੀ ਲੱਗਦੀ ਐ ਤੇ ਵਰਨ ਸ਼ਰਮੇ ਨੂੰ ਕਹੇ ਕਿ ਇਹਦੇ ਬਦਲੇ ਜਿੰਨਾ ਮਰਜੀ ਤੂੰ ਪੈਸਾ ਲੁੱਟਣਾ ਵਰਨ ਸ਼ਰਮੇ ਨੂੰ ਦੱਸਣਾ ਚਾਹਣਾ ਹੈ ਜਿਹੜੇ ਜਿਹੜੇ ਚੀਜ਼ਾਂ ਤੋਂ ਪੈਸਾ ਲੱਤਾਂ ਇੱਕ ਇੱਕ ਕੇਸ ਮੇਰੇ ਕੋਲੇ ਆ ਸਾਰੇ ਕਾਗਜ਼ ਮੇਰੇ ਕੋਲੇ ਆ ਜਿਹੜੀ ਤੂੰ ਪੋਸਟ ਤੇ ਬੈਠਾ ਐ ਜਿੰਨੇ ਦੂਣੇ ਪਾਪ ਕੀਤੇ ਆ ਜਿੰਨੇ ਉਹਨੇ ਕਰਪਸ਼ਨ ਕੀਤੀ ਆ ਇੱਕ ਇੱਕ ਦਾ ਅਕਾਊਂਟ ਮੇਰੇ ਕੋਲੇ ਹੈਗਾ ਮੈਨ ਲੱਗਦਾ 300 ਦਿਨ 350 ਦਿਨ 400 ਦਿਨ ਹੀ ਰਹਿ ਗਏ ਆ ਬਰਨ ਸ਼ਰਮਾ ਜੀ ਇੰਨਾ ਵੀ ਥੱਲੇ ਨਹੀਂ ਲੱਗਣਾ ਚਾਹੀਦਾ ਕਿ ਸੋਚਣ ਲੱਗ ਜਾਓ ਕਿ ਪੂਰੀ ਜ਼ਿੰਦਗੀ ਆ ਝਾੜੂ ਵਾਲੇ ਪੰਜਾਬ 'ਚ ਰਹਿਣਗੇ ਆ ਝਾੜੂ ਵਾਲਿਆਂ ਨੂੰ ਪੰਜਾਬ ਦੇ ਲੋਕਾਂ ਨੇ ਐਨ ਐਜਾ ਭਜਾਉਣਾ ਹੈ ਆ ਮੱਲਦਾ ਦੇਸ਼ ਛੱਡ ਕੇ ਭੱਜਣਗੇ ਜਿੰਨੇ ਵੀ ਇਹਨਾਂ ਦੇ ਲੀਡਰ ਐ ਅਗਲੇ ਸਾਲ 2026 ਚ ਮਾਰਚ ਬਾਦ ਤੁਰ ਕੋਈ ਲੰਬੜਾ ਨਹੀਂ ਇੱਥੇ ਹਿੰਦੁਸਤਾਨ ਪਰ ਅਸੀਂ ਫਿਰ ਵੀ ਬਾਹਰੋਂ ਲੈ ਕੇ ਆਵਾਂਗੇ ਤੇ ਐਸ ਕਰਕੇ ਵਰੁਣ ਸ਼ਰਮਾ ਜੀ ਤੁਸੀਂ ਵੀ ਆਪਣਾ ਪਾਸਪੋਰਟ ਬਣਾਉਣਾ ਤੇ ਬਣਾ ਲਓ ਜਿੰਨਾ ਧੱਕਾ ਤੁਸੀਂ ਕਰ ਰਹੇ ਹੋ ਜਿੰਨਾ ਕਾਨੂੰਨ ਦੀ ਤੱਗੀਆਂ ਤੁਸੀਂ ਆਈਪੀਐਸ ਬਣਿਓ ਐਸਐਸਪੀ ਬਣਿਓ ਹੋਡਾ ਜਰੂਰੀ ਕੀ ਐ ਤੁਸੀਂ ਸੌਂ ਕੀ ਦੀ ਖਾਡੀ ਐ ਕਿ ਇਨਸਾਫ ਦੇਣੀ ਇਨਸਾਫ਼ ਨੂੰ ਵੀ ਧੱਜੀਆਂ ਉਡਾਉਣਾ ਨਹੀਂ ਜਿਹੜਾ ਅਫਸਰ ਸਮਝਦਾ ਕਿ ਸਾਹ ਇਨਸਾਫ਼ ਦੀਆਂ ਧੱਜੀਆਂ ਉਡਾ ਕੇ ਮੈਂ ਬਚ ਜਾਊਂਗਾ ਬੜਾ ਗਲਤ ਫਹਿਮੀ ਚ ਹੈ ਆ ਦਿਨ ਜਿਹੜੇ ਹੁੰਦੇ ਆ ਮਿੰਟਾਂ 'ਚ ਬਦਲ ਜਾਂਦੇ ਆ ਆਈ ਜਿਹੜੇ ਐਸਐਸਪੀ ਨੂੰ ਸਲੂਟ ਮਾਰਦੇ ਆ ਐਸਐਚਓ ਡੀਐਸਪੀ ਐਸਪੀ ਆਈ ਫੰਡ ਫਿਰ ਕਰੇ ਵੀ ਆ ਜਾਂਦੇ ਆ ਇਸ ਕਰਕੇ ਹਲੇ ਵੀ ਮੈਂ ਕਹਿੰਨਾ ਸੰਭਲ ਜਾਓ ਸਾਰਿਆਂ ਨੂੰ ਬੇਨਤੀ ਕਰਨਾ ਧੱਕਾ ਕਰਨਾ ਬੰਦ ਕਰ ਦਿਓ ਕਿਉਂਕਿ ਜਿਹੜਾ ਕਾਨੂੰਨ ਤੋੜੂਗਾ ਭਾਵੇਂ ਪ੍ਰਾਈਵੇਟ ਆਦਮੀ ਆ ਭਾਵੇਂ ਸਰਕਾਰੀ ਆ ਕਾਨੂੰਨੋਨਾ ਦੋਨਾਂ ਵਾਸਤੇ ਕਹਿ ਕਿ ਇਸ ਕਰਕੇ ਵਿਕਰਮ ਮਜੀਠੀਆ ਜੀ ਦਾ ਸਨਿਆਹ ਵੀ ਦੇਣਾ ਚਾਹੁੰਦੇ ਆ ਚੜਦੀ ਕਲਾ ਚ ਪੂਰੇ ਹੌਂਸਲੇ 'ਚ ਸਾਨੂੰ ਕੋਈ ਪਰਵਾਹ ਨਹੀਂ ਭਾਵੇਂ 3 ਮਹੀਨੇ ਵਸਾਨੂੰ ਪਹਿਲੀ ਵਾਰ ਮਨ ਦਿੱਤਾ ਜਿੰਨੀ ਦੇਰ ਰੱਖ ਲਾਂਗੇ ਸਾਨੂੰ ਕੋਈ ਪਰਵਾਹ ਨਹੀਂ ਜੇ ਵੱਡੇ ਬਾਲ ਸਾਹਿਬ 16-16 ਸਾਲ ਜੇਲ੍ਹ ਕੱਟ ਸਕਦੇ ਆ ਆਦਾ ਸ਼ਰਮ ਨਹੀਂ ਕਾਲੀ ਦਲ ਦੇ ਬਹਾਦਰ ਸੂਰਮੇ ਆ ਨਾ ਸਾਨੂੰ ਪਰਵਾਹ ਪਰ ਇੱਕ ਗੱਲ ਯਾਦ ਰੱਖਿਓ ਥੋਡੇ ਵੀ ਦਿਨ ਨੇੜੇ ਆ